ਇਹ ਤਾਂ ਵੱਖਰੀ ਗੱਲ ਹੈ, ਜਿਹੜੇ ਬਾਰਡਰਾਂ ਤੇ ਡਿਊਟੀ ਦੇਣ ਦੇ ਉਹਨਾਂ ਦਾ ਕੀ ਬਣ ਡਿਆ ਹੋਊਗਾ।
ਕਰਤਾਰਪੁਰ ਕੋਰੀਡੋਰ ਤੇ ਅਸੀਂ ਆਏ ਹੋਏ ਆ। ਉਹ ਜਿੱਥੋਂ ਆ ਰਸਤਾ ਲੱਭਦਾ ਪਿਆ, ਇੱਥੋਂ ਧੂਸੀ ਟੁੱਟੀ ਹੈ, ਇੰਨਾ ਵੱਡਾ ਪਾੜ ਪਿਆ ਵਾ। ਇਹ ਡੇਰਾ ਬਾਬਾ ਨਾਨਕ ਦੀ ਵੀਡੀਓ ਆ। ਇਹ ਵੇਖੋ ਵੀ ਪੂਰਾ ਪਾਣੀ ਨਾਲ ਲੱਗ ਚੁੱਕਾ, ਪੂਰਾ ਵਗਦਾ ਆ ਪਾਣੀ। ਤੇ ਇਹ ਡੇਰਾ ਬਾਬਾ ਨਾਨਕ ਦੀ ਆ, ਇੱਧਰ ਵੇਖ ਸਕਦੇ ਓਲਾ ਸਕੂਟਰੀ ਤੇ ਅਸੀਂ ਆਏ ਹੋਏ ਆ ਜੋਨੀ ਭਾਈ ਨਾਲ। ਇਹ ਕੋਰੀਡੋਰ ਦਾ ਰਸਤਾ ਵਾ। ਪੂਰੇ ਇੱਧਰ ਪੱਖੋਗੇ ਪੂਰਾ ਡੁੱਬ ਚੁੱਕਾ, ਘੱਟੋ ਘੱਟ ਇਹ ਬਾਰਾਂ ਚੌਦਾਂ ਫੁੱਟ ਪਾਣੀ ਆ। ਉਹ ਸ਼ਿਵਜੀ ਦੀ ਮੂਰਤੀ ਦੀ ਜਿਹੜੀ ਬਾਉਂਡਰੀ ਹੋਈ ਉਹ ਸਾਰੀ ਆ ਵੇਖੋ ਤੁਸੀਂ ਜਿੱਦਾਂ ਇਧਰੋਂ ਡੁੱਬ ਚੁੱਕੀ, ਕਿੱਥੋਂ ਤੱਕ ਉਹਦੇ ਕੰਢੇ ਤੱਕ ਪਾਣੀ ਜਾ ਰਿਹਾ। ਤੇ ਇੱਕ ਪਾੜ ਹੋਰ ਸਾਨੂੰ ਲੱਭਾ ਵਾ, ਉਹ ਥੋੜੀ ਅੱਗੇ, ਜਿੱਦਾਂ ਤੁਸੀਂ ਇੱਧਰ ਵੇਖ ਸਕਦੇ ਹੋ, ਉਹ ਥੋਂ ਇੱਕ ਇਹ ਹੋ ਗਿਆ, ਦੂਜਾ ਇਹ ਹੋ ਗਿਆ, ਬਾਕੀ ਹੋਰ ਵੀ ਹੋ ਸਕਦੇ ਆ।
ਇਹ ਸਾਰਾ ਡੇਰੇ ਹੀ ਜਾਣਾ ਹੈ।
ਕਿੰਨੀ ਸਪੀਡ 'ਚ ਜਾਣ ਡਿਆ ਉਹ।
ਬੱਲੇ ਬੱਲੇ।
ਉਹ ਤਾਂ ਉੱਤੋਂ ਦੀ ਘੁੰਮ ਗਿਆ ਹੈ।
ਹੂੰ, ਇਸ ਵਾਰੀ ਨੁੱਕਰ ਚੋਂ ਆਉਣ ਡਿਆ ਹੁਣ।
ਹਾਂ। ਨਹੀਂ ਜਾਏਗਾ ਡੇਰੇ ਬਾਬਾ।
ਜਾਏਗਾ, ਹੁਣ ਜਾਣਾ ਹੀ।
ਕਿਉਂ, ਆਹ ਤੇਰੇ ਸਾਹਮਣੇ ਹੀ ਆ।